ਅੱਜ ਦੀ ਜਿਹੜੀ ਕਹਾਣੀ ਤੁਸੀਂ ਸੁਣਨ ਜਾ ਰਹੇ ਹੋ, ਇਹ ਕਹਾਣੀ ਉਸ ਕੁੜੀ ਦੀ ਹੈ ਜਿਸ ਨੂੰ ਨੱਚਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਬਚਪਨ ਦੇ ਵਿੱਚ ਭੈਣ ਦੱਸਦੀ ਹੈ ਕਿ ਮੈਨੂੰ ਨੱਚਣ ਦਾ ਇੰਨਾ ਕੁ ਸ਼ੌਂਕ ਸੀਗਾ ਕਿ ਜਿੱਥੇ ਵੀ ਮੈਨੂੰ ਸੰਗੀਤ ਸੁਣ ਜਾਂਦਾ, ਮੈਂ ਉੱਥੇ ਨੱਚਣ ਲੱਗ ਜਾਂਦੀ। ਸੜਕਾਂ 'ਤੇ, ਘਰਾਂ 'ਤੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਇਸ ਭੈਣ ਨੇ ਨੱਚਣਾ। ਉਸ ਦੇ ਨੱਚਣ ਦੇ ਸ਼ੌਂਕ ਨੂੰ ਲੋਕਾਂ ਨੇ ਇਸ ਤਰੀਕੇ ਨਾਲ ਬਣਾ ਲਿਆ ਕਿ ਕੁੜੀ ਦਾ ਚਰਿੱਤਰ ਠੀਕ ਨਹੀਂ। ਉਸਦੇ ਮਾਪਿਆਂ ਨੂੰ ਜਾ ਜਾ ਕੇ ਕਹਿੰਦੇ ਕਿ ਜਲਦੀ ਕਰੋ, ਇਹਦਾ ਵਿਆਹ ਕਰ ਦਿਓ, ਅਤੇ ਮਾਪਿਆਂ ਨੇ ਵੀ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਤੇਰ੍ਹਾਂ ਸਾਲਾਂ ਦੀ ਉਮਰ ਦੇ ਵਿੱਚ ਭੈਣ ਦਾ ਵਿਆਹ ਕਰ ਦਿੱਤਾ। ਭੈਣ ਦੱਸਦੀ ਹੈ ਕਿ ਤੇਰ੍ਹਾਂ ਸਾਲਾਂ ਦੀ ਉਮਰ ਦੇ ਵਿੱਚ ਇਸ ਦਾ ਵਿਆਹ ਕੀਤਾ, ਉਸਦੀ ਜਿਸ ਨਾਲ ਵਿਆਹ ਕੀਤਾ ਉਸਦੀ ਉਮਰ ਪੰਤਾਲੀ ਸਾਲ ਸੀ ਅਤੇ ਉਸ ਨੂੰ ਜੂਆ ਖੇਡਣ ਦੀ ਬੁਰੀ ਆਦਤ ਸੀ। ਭੈਣ ਦੱਸਦੀ ਹੈ ਕਿ ਮੇਰਾ ਉਸ ਦੇ ਨਾਲ ਕੋਈ ਵੀ ਰਿਸ਼ਤਾ ਨਹੀਂ ਬਣ ਪਾਇਆ। ਮੈਂ ਬਹੁਤ ਜ਼ੋਰ ਲਾਇਆ, ਮਾਪਿਆਂ ਨੂੰ ਕਿਹਾ ਕਿ ਤੁਸੀਂ ਮੇਰਾ ਛੁਟਕਾਰਾ ਕਰਾ ਦਿਓ, ਪਰ ਮਾਪਿਆਂ ਨੇ ਇਸ ਦੀ ਗੱਲ ਨਹੀਂ ਸੁਣੀ। ਭੈਣ ਦੱਸਦੀ ਹੈ ਕਿ ਉਸਦੇ ਜੂਆ ਖੇਡਣ ਦੇ ਆਦਤ ਤੋਂ ਕਰਕੇ ਉਸ ਨੂੰ ਵੀ ਪੁਲਿਸ ਥਾਣੇ ਦੇ ਵਿੱਚ ਚੱਕ ਕੇ ਲੈ ਜਾਂਦੀ ਰਹੀ ਹੈ। ਭੈਣ ਦੱਸਦੀ ਹੈ ਕਿ ਇੱਥੇ ਹੀ ਨਹੀਂ ਗੱਲ ਰੁਕਦੀ ਅਤੇ ਫਿਰ ਉਸ ਦੇ ਨਾਲ ਤਸ਼ੱਦਦ ਵੀ ਹੁੰਦਾ ਰਿਹਾ। ਭੈਣ ਦੇ ਸਾਰੇ ਚਿਹਰੇ ਦੇ ਉੱਤੇ ਟਾਂਕਿਆਂ ਦੇ ਦਾਗ ਵੀ ਨੇ। ਭੈਣ ਦੱਸਦੀ ਹੈ ਕਿ ਉਸਦਾ ਪਤੀ ਹੀ ਨਹੀਂ, ਕਈ ਵਾਰੀ ਉਸਦਾ ਜੇਠ ਵੀ ਉਸਨੂੰ ਕੁੱਟ ਦਿੰਦਾ ਸੀ। ਫਿਰ ਭੈਣ ਦੱਸਦੀ ਹੈ ਕਿ ਅੱਕ ਕੇ ਬਾਰ੍ਹਾਂ ਸਾਲਾਂ ਬਾਅਦ ਉਸਨੇ ਇਹ ਡਿਸੀਜਨ ਲਿਆ ਕਿ ਉਹ ਚਾਰ ਬ ਤਿੰਨ ਧੀਆਂ ਇੱਕ ਬੱਚੇ ਨੂੰ ਲੈ ਕੇ ਅਲੱਗ ਰਹੇਗੀ। ਫਿਰ ਭੈਣ ਦੱਸਦੀ ਹੈ ਕਿ ਉਸਦੇ ਮਾਪਿਆਂ ਨੇ ਵੀ ਉਸਨੂੰ ਨਹੀਂ ਅਪਣਾਇਆ ਅਤੇ ਉਹ ਇਕੱਲੀ ਰਹਿਣ ਲੱਗ ਗਈ। ਫਿਰ ਭੈਣ ਕਹਿੰਦੀ ਹੈ ਕਿ ਮੈਂ ਇੱਕ ਐਸੇ ਸ਼ਖਸ ਦੇ ਨਾਲ ਵਿਆਹ ਕਰਾਉਣਾ ਚਾਹਿਆ ਜੋ ਮੇਰੀ ਹਮਾਇਤ ਕਰਦਾ ਸੀ ਅਤੇ ਮੇਰੇ ਬੱਚਿਆਂ ਦੀ ਸੁਰੱਖਿਆ ਕਰਦਾ ਸੀ, ਪਰ ਮਾਪਿਆਂ ਨੇ ਉਸ ਉਸ ਲਈ ਵੀ ਹਾਮੀ ਨਹੀਂ ਭਰੀ। ਉਸ ਤੋਂ ਬਾਅਦ ਭੈਣ ਦੀ ਜ਼ਿੰਦਗੀ ਕਿਵੇਂ ਔਖੀ ਹੋਈ, ਕਿੰਨੀਆਂ ਮੁਸ਼ਕਲਾਂ ਭੈਣ ਦੀ ਜ਼ਿੰਦਗੀ ਦੇ ਵਿੱਚ ਆਈਆਂ, ਤੁਹਾਨੂੰ ਸਾਰੀ ਇਸ ਵੀਡੀਓ ਦੇ ਵਿੱਚ ਸੁਣਾਉਂਦੇ ਹਾਂ। ਤੁਸੀਂ ਜੇਕਰ ਮੇਰੇ ਚਿਹਰੇ ਵੱਲ ਦੇਖ ਰਹੇ ਹੋਵੋਗੇ ਜਾਂ ਮੇਰੇ ਹੱਥਾਂ ਵੱਲ ਜਾਂ ਮੇਰੇ ਬੈਠਣ ਦੇ ਸਟਾਈਲ ਵੱਲ ਦੇਖ ਰਹੇ ਹੋਵੋਗੇ ਤਾਂ ਕਿਰਪਾ ਕਰਕੇ ਮੈਨੂੰ ਮਾਫ ਕਰਿਓ। ਪਿਛਲੇ ਕੁਛ ਮਹੀਨੇ ਸਮੇਂ ਦੇ ਵਿੱਚ ਮੈਂ ਵੀਡੀਓ ਵੀ ਨਹੀਂ ਕਰ ਪਾਇਆ ਕਿਉਂਕਿ ਮੇਰਾ ਐਕਸੀਡੈਂਟ ਹੋ ਗਿਆ ਸੀ, ਉਸ ਕਰਕੇ ਮੇਰਾ ਚਿਹਰਾ ਮੋਹਰਾ ਜਾਂ ਹੱਥ ਪੈਰ ਕੁਛ ਠੀਕ ਨਹੀਂ ਨੇ, ਇਸ ਕਰਕੇ ਤੁਸੀਂ ਮੈਨੂੰ ਮੁਆਫੀ ਵੀ ਦਿਓਗੇ। ਅਤੇ ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਿਓ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ। ਹੁਣ ਅੱਗੇ ਤੋਂ ਤੁਹਾਡੇ ਕੰਟੀਨਿਊ ਰੂਬਰੂ ਹੁੰਦੇ ਰਵਾਂਗੇ।
ਤੁਹਾਨੂੰ ਦੱਸਦੇ ਹਾਂ। ਸਵਾਗਤ ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।
ਭੈਣੇ, ਨੱਚਣ ਦਾ ਸ਼ੌਂਕ ਇੱਕ ਕੁੜੀ ਲਈ ਕਿੰਨਾ ਖਤਰਨਾਕ ਹੋ ਸਕਦਾ ਹੈ? ਇਹ ਕਿਵੇਂ ਕੀ ਸੀ ਬਚਪਨ 'ਚ ਤੁਹਾਨੂੰ ਨੱਚਣ ਦਾ ਸ਼ੌਂਕ ਰਿਹਾ?
ਨੱਚਣ ਦਾ ਸ਼ੌਂਕ ਸੀ ਜੀ, ਜਿੱਥੇ ਡੈਕ ਚੱਲਦਾ ਸੀ, ਡੀਜੇ ਚੱਲਦੇ ਸੀ, ਬਸ ਨੱਚਣ ਬਹਿ ਜਾਂਦੀ ਸੀ।
ਹੂੰ ਹੂੰ
ਮਾਂ ਪਿਓ ਨੂੰ ਚੰਗਾ ਨਹੀਂ ਲੱਗਿਆ।
ਹੂੰ
ਆ ਆਂਢ ਗੁਆਂਢ ਵੀ ਕਹਿੰਦੇ ਸੀ ਵੀ ਆ ਕੇ ਤੁਹਾਡੀ ਕੁੜੀ ਆ ਉੱਥੇ ਨੱਚਦੀ ਆ, ਸੜਕ 'ਤੇ ਨੱਚਦੀ ਆ, ਇਹਦਾ ਵਿਆਹ ਕਰ ਦਿਓ।
ਹੂੰ ਹੂੰ
ਫਿਰ ਮਾਂ ਬਾਪਾ ਨੇ ਵਿਆਹ ਕਰਤਾ ਜੀ।
ਹੂੰ
ਵਿਆਹ ਬਾਰੇ ਵੀ ਡੈਡੀ ਦੀ ਵੀ ਡੈਡੀ ਨੂੰ ਚੰਗਾ ਨਹੀਂ ਲੱਗਿਆ ਸੀ, ਉਮਰ ਤੇਰਾਂ ਸਾਲ ਦੀ ਸੀ ਮੈਂ।
ਹੂੰ।
ਚਲੋ ਜੋ ਵੀ ਉਹਨਾਂ ਨੇ ਧੱਕੇ ਨਾਲ ਕਰਤਾ, ਤਾਂ ਫੇਰ ਵੀ ਮੈਂ ਤਿੰਨ ਮਹੀਨਿਆਂ ਬਾਅਦ ਉਹਨਾਂ ਨੂੰ ਕਿਹਾ ਵੀ ਅੱਜ ਤੱਕ ਵੀ ਸਾਡਾ ਕੋਈ ਰਿਸ਼ਤਾ ਨਹੀਂ ਬਣਿਆ,
ਹੂੰ। ਹੂੰ।
ਵੀ ਮੈਂ ਡਿਵੋਰਸ ਲੈਣਾ ਚਾਹੁੰਦੀ ਹਾਂ, ਪਰ ਉਹਨਾਂ ਨੇ ਨਹੀਂ ਮੰਨਿਆ।
ਨਹੀਂ, ਉਹ ਰਿਸ਼ਤਾ ਕਿਉਂ ਨਹੀਂ ਬਣਿਆ ਸੀ? ਉਹ ਤੁਹਾਡੇ ਤੋਂ ਉਮਰ 'ਚ ਵੱਡੇ ਸੀ?
ਵੱਡੇ ਸੀ ਜੀ, ਉਹ ਬੁਲਾਉਂਦੇ ਨਹੀਂ ਸੀ।
ਅੱਛਾ, ਕਿੰਨੀ ਕੁ ਉਮਰ ਵੱਡੀ ਸੀ?
ਹੋਣਗੇ ਪੰਤਾਲੀ ਚਾਲੀ ਸਾਲ ਦੇ ਹੋਣਗੇ।
ਤੁਸੀਂ ਤੇਰਾਂ ਸਾਲ ਸੀ, ਉਹਨਾਂ ਦੀ ਉਮਰ ਪੰਤਾਲੀ ਸਾਲ ਸੀ।
ਹਾਂ, ਇੰਨੇ ਕੁ ਹੋਣਗੇ।
ਹੂੰ।
ਬਹੁਤ ਹਾਈਟ ਸੀ, ਸਰੀਰ ਵੀ ਬਹੁਤ ਭਾਰੀ ਸੀ ਉਹਨਾਂ ਦਾ,
ਹੂੰ।
ਬਹੁਤ ਜ਼ਿਆਦਾ ਸੀ।
ਹੂੰ।
ਪਰ ਮਾਂ ਪਿਓ ਨੇ ਸੁਣੀ ਨਹੀਂ ਸੀ।
ਹੂੰ।
ਫਿਰ ਮੈਂ ਆਪਦਾ ਆਪ ਹੀ ਚੱਕ ਲਿਆ ਫੈਸਲਾ ਵੀ ਮੈਂ ਨਹੀਂ ਰਹਿਣਾ।
ਹੂੰ। ਹੂੰ।
ਕੁੱਟਮਾਰ ਹੁੰਦੀ ਸੀ, ਜੋ ਬੱਚਾ ਹੋਣ ਵਾਲਾ ਹੁੰਦਾ ਸੀ ਉਦੋਂ ਮਾਂ ਪਿਓ ਦੇ ਘਰੇ ਛੱਡ ਆਉਂਦੇ ਸੀ।
ਹੂੰ।
ਜਦੋਂ ਮੈਂ ਕੁੜੀ ਲੈ ਕੇ ਆਉਣੀ ਤਾਂ ਸੱਸ ਨੇ ਕਹਿਣਾ ਮਾਂ ਵਾਂਗੂ ਸੱਤ ਹੋਣੀ ਹੈ ਇਹਦੇ।
ਹੂੰ।
ਫਿਰ ਇੱਕ ਵਾਰੀ ਬਹੁਤ ਕੁੱਟਿਆ ਜੀ, ਬਹੁਤ ਕੁੱਟਿਆ ਜੇਠ ਨੇ, ਅੱਧੂ ਮੁੜ ਕੇ ਮੈਂ ਨਹੀਂ ਗਈ।
ਅੱਛਾ, ਜੇਠ ਨੇ ਕੁੱਟਿਆ ਤੁਹਾਨੂੰ?
ਹਾਂਜੀ।
ਉਹਨਾਂ ਨੇ ਕਿਉਂ ਕੁੱਟਿਆ?
ਉਹ ਐਂ ਮਿਹਣਾ ਮਾਰਦੇ ਸੀ ਨਾ, ਉਹ ਜੂਆ ਖੇਡਦੇ ਸੀ।
ਹੂੰ।
ਜਦੋਂ ਵੀ ਰੋਟੀ ਖਾਣੀ ਜਾਂ ਕੁਛ ਕੱਪੜਾ ਲੀੜਾ ਮੰਗਣਾ, ਉਹ ਕਹਿੰਦੇ ਵੀ ਜੋ ਤੇਰਾ ਖਸਮ ਕੰਮ ਕਰਦਾ ਵੀ ਤੂੰ ਉਹਦੀ ਕਮਾਈ ਦਾ ਲੈ ਕੇ ਆ।
ਹੂੰ। ਹੂੰ।
ਇੱਕ ਤਾਂ ਊਂ ਨੀ ਮਨ ਮਿਲੇ ਹੁੰਦੇ ਸੀ ਜੀ, ਇੱਕ ਜੇਠ ਦਿਓਰ ਮਿਹਣਾ ਮਾਰਦੇ ਸੀ, ਇਸ ਕਰਕੇ ਵੀ ਫਿਰ ਡਿਵੋਰਸ ਲੈ ਲਿਆ ਉੱਧਰੋਂ।
ਹੂੰ। ਹੂੰ। ਉਹਨਾਂ ਦੇ ਨਾਲ ਤੁਹਾਡਾ ਕੋਈ ਭਾਵਨਾਤਮਕ ਰਿਸ਼ਤਾ ਵੀ ਨਹੀਂ ਬਣਿਆ ਹੈ?
ਨਹੀਂ।
ਹੂੰ। ਕੀ ਕਾਰਨ ਰਿਹਾ? ਕਿ ਉਮਰ ਦਾ ਫਰਕ ਰਿਹਾ?
ਹਾਂ ਜੀ, ਬਸ ਉਮਰ ਦਾ ਹੀ ਫਰਕ ਸੀ ਬਸ, ਇੱਕ ਵੀ ਜੂਆ ਜ਼ਿਆਦਾ ਖੇਡਦੇ ਸੀ।
ਹੂੰ।
ਘਰ ਦੇ ਵਿੱਚ ਪੇਟੀ ਦੇ ਵਿੱਚੋਂ ਸਮਾਨ ਕੱਢ ਕੇ ਲੈਣ ਦਾ, ਜੋ ਟੂਮ ਸੀ ਉਹ ਲੈਣ ਦਾ ਕੱਢ ਕੇ, ਇਸ ਕਰਕੇ।
ਹੂੰ। ਤੁਸੀਂ ਆਪਣੇ ਮਾਂ ਮਾਂ ਪਿਓ ਨੂੰ ਦੱਸਦੇ ਸੀ?
ਹਾਂਜੀ।
ਹੂੰ।
ਮਾਂ ਬਾਪ ਖੁਦ ਕਣਕ ਦੇ ਕੇ ਜਾਇਆ ਕਰਦੇ ਸੀ, ਸੌਦਾ ਦੇ ਕੇ ਜਾਇਆ ਕਰਦੇ ਸੀ, ਮੰਜਾ ਦੇ ਕੇ ਜਾਇਆ ਕਰਦੇ ਸੀ, ਵੀ ਜੋ ਚੀਜ਼ ਨਹੀਂ ਸੀ ਘਰ ਦੇ ਵਿੱਚ, ਪਰ ਉਹਨਾਂ ਨੂੰ ਤਾਂ ਵੀ ਨਹੀਂ ਪਤਾ ਲੱਗਿਆ।
ਹੂੰ। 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 ਅੱਛਾ, ਆਪ ਸਾਰਾ ਸਮਾਨ ਦੇ ਕੇ ਜਾਂਦੇ ਸੀ ਉਹਨਾਂ ਨੂੰ ਇਹ, ਪਰ ਤੁਹਾਡੀ ਗੱਲ ਤੇ ਯਕੀਨ ਨਹੀਂ ਕਰਦੇ ਸੀ ਜਾਂ ਵੈਸੇ ਹੀ ਮਜਬੂਰ ਕਰਦੇ ਸੀ ਵੀ ਚੱਲ ਕਾਹਨੂੰ ਅਲੱਗ ਹੋਣਾ?
ਹਾਂਜੀ। ਉਹਨਾਂ ਨੂੰ ਐ ਸੀ ਵੀ ਜਿਵੇਂ ਟੱਪਦੀ ਹੈ ਜ਼ਿੰਦਗੀ ਵੀ ਟੱਪ ਜੇ।
ਹੂੰ। ਤੇ ਇਹ ਲ- ਇਹ ਤਾਂ ਕਮਾਲ ਦੀ ਗੱਲ ਨਹੀਂ ਵੀ ਤੇਰਾਂ ਸਾਲਾਂ ਦੀ ਇੱਕ ਤਾਂ ਇੱਕ ਸਮਝੋ ਬੱਚੀ ਹੁੰਦੀ ਹੈ ਤੇ ਪੰਤਾਲੀ ਸਾਲ ਦੇ ਇੱਕ ਸ਼ਖਸ ਨਾਲ ਕਿਵੇਂ ਜ਼ਿੰਦਗੀ ਟੱਪੂਗਾ ਟਪਾਊਗੀ?
ਹਾਂਜੀ। ਉਹ ਉਹਨਾਂ ਨੇ ਸੋਚਣਾ ਸੀ।
ਹੂੰ। ਫਿਰ ਉਸ ਤੋਂ ਬਾਅਦ ਫਿਰ ਕਿਵੇਂ ਜ਼ਿੰਦਗੀ, ਫਿਰ ਜਦੋਂ ਤੁਸੀਂ ਕਿਹਾ ਵੀ ਮੈਂ ਅਹ, ਉਨ ਮਾਪਿਆਂ ਨੂੰ ਦੱਸਦੀ, ਤਿੰਨ ਮਹੀਨਿਆਂ ਬਾਅਦ ਕਿਵੇਂ ਜ਼ਿੰਦਗੀ ਫਿਰ ਚੱਲਣ ਲੱਗੀ?
ਬਸ ਜੇ ਮਨ ਤੇ ਪੱਥਰ ਰੱਖ ਲਿਆ ਸੀ ਵੀ ਜੋ ਮਾਂ ਪਿਓ ਸੁਣਦੇ ਨਹੀਂ ਹੈਗੇ, ਵੀ ਹੁਣ ਤਾਂ ਉੱਥੇ ਹੀ ਰਹਿਣਾ ਪਊਗਾ।
ਹੂੰ।
ਕਦੇ ਸਾਲ ਛੇ ਮਹੀਨੇ, ਦੋ ਮਹੀਨੇ ਪੇਕੇ, ਤਿੰਨ ਮਹੀਨੇ ਉੱਥੇ, ਬਸ ਐਂ ਅੱਗੇ ਵਧੀ ਗਈ।
ਹੂੰ।
ਫਿਰ ਮੈਂ ਬਾਰਾਂ ਸਾਲ ਬਾਅਦ ਫੈਸਲਾ ਆਪਦਾ ਲੈ ਲਿਆ।
ਅੱਛਾ, ਬਾਰਾਂ ਸਾਲ ਮੈਰਿਜ 'ਚ ਰਹੇ ਉਸ 'ਚ।
ਹਾਂਜੀ।
ਹੂੰ।
ਫਿਰ ਮੈंने ਫੈਸਲਾ ਕਰ ਲਿਆ ਵੀ ਮੈਂ ਨਹੀਂ ਰਹਿਣਾ ਤਾਂ ਨਹੀਂ ਰਹਿਣਾ। ਮੰਮੀ ਕਹਿੰਦੀ ਵੀ ਤੂੰ ਤੈਨੂੰ ਰੱਖ ਲਾਂਗੇ ਅਸੀਂ, ਤੇਰੇ ਬੱਚੇ ਨਹੀਂ ਰੱਖਦੇ।
ਹੂੰ।
ਬਸ ਮੈਂ ਉਹ ਬੱਚਿਆਂ ਨੂੰ ਲੈ ਕੇ ਮੈਂ ਆਪਦਾ ਜ਼ਿਮੀਂਦਾਰਾਂ ਦੇ ਘਰੇ ਰਹਿਣ ਲੱਗ ਗਈ ਸੀ। ਉੱਥੇ ਮੈਂ ਤਿੰਨ ਘਰਾਂ ਦਾ ਗੋਹਾ ਸਿੱਟਦੀ ਸੀ, ਦੋ ਘਰਾਂ ਦੇ ਪੋਚੇ ਲਾਉਂਦੀ ਸੀ।
ਹੂੰ।
ਇੱਕੋ ਮੰਜਾ ਸੀ ਉਦੋਂ, ਮੇਰਾ ਸਮਾਨ ਉੱਥੇ ਹੀ ਸੀ ਜੀ ਸਹੁਰੇ ਘਰੇ।
ਹੂੰ। ਹੂੰ।
ਇੱਕ ਮੰਜੇ ਤੇ ਇਹਨਾਂ ਨੂੰ ਪਾਉਂਦੀ ਸੀ, ਥੱਲੇ ਮੈਂ ਆਪ ਪੈਂਦੀ ਸੀ।
ਹੂੰ।
ਬਸ ਐਂ ਟਾਈਮ ਪਾਸ ਜਾ ਕਦੇ ਲੱਸੀ ਲਿਆਉਂਦੀ ਸੀ ਜ਼ਿਮੀਂਦਾਰਾਂ ਦੇ ਘਰੋਂ, ਕਦੇ ਦੁੱਧ ਲਿਆਉਂਦੀ ਸੀ। ਉਦੋਂ ਬਾਅਦ 'ਚ ਫਿਰ ਮੈਂ ਸਿਲਵਰ ਸਿਟੀ ਜਾਣ ਲੱਗ ਗਈ ਸੀ ਮਾਨਸਾ ਦੇ ਵਿੱਚ।
ਹੂੰ।
ਥੋੜ੍ਹਾ ਜਿਹਾ ਉੱਥੇ ਵੀ ਸਹੀ ਗੁਜ਼ਾਰਾ ਚੱਲਣ ਲੱਗਿਆ ਸੀ।
ਮਤਲਬ ਕੰਮ ਕਰਨ ਲੱਗ ਗਏ।
ਹਾਂਜੀ।
ਤੇ ਜ ਜੇ ਤੁਸੀਂ ਜਿਵੇਂ ਦੱਸਦੇ ਹੋ ਵੀ ਅ, ਤੁਹਾਡੇ ਨਾਲ ਉੱਥੇ ਵੀ ਬਹੁਤ ਹਨਾ ਕੁੱਟਮਾਰ, ਬਾਰਾਂ ਸਾਲ ਤੁਸੀਂ ਫਿਰ ਕੀ ਕੁਛ ਸਹਿਆ?
ਵਾਧੂ ਕੁਛ ਹੈ ਜੀ, ਬਹੁਤ ਕੁਛ।
ਹੂੰ। ਇਹ ਜਿਹੜੇ ਤੁਹਾਡੇ ਚਿਹਰੇ ਤੇ ਨਿਸ਼ਾਨ ਵਗੈਰਾ ਉਹਨਾਂ ਨੇ ਪਾਏ?
ਇਹ ਸਾਰੇ ਉਹਨਾਂ ਦੀ ਜੀ।
ਹੂੰ।
ਟਾਕੇ ਵੀ ਲੱਗਿਆ ਨਾ ਇੱਥੋਂ ਦੀ, ਗਿਆਰਾਂ ਬਾਰਾਂ ਟਾਕੇ ਲੱਗੇ ਸੀ ਇੱਥੋਂ ਦੀ।
ਅੱਛਾ।
ਹਾਂਜੀ।
ਉਹ ਕੁੱਟਦੇ ਤੁਹਾਨੂੰ ਕਿਹੜੀ ਗੱਲੋਂ ਸੀ?
ਬਸ ਇਹੀ ਫਾਲਤੂ ਦੀ ਦਿਮਾਗ ਖਰਾਬ ਜੇ, ਜੂਆ ਖੇਡ ਕੇ ਦਾਰੂ ਪੀਣਾ। ਪੁਲਿਸ ਵਾਲਿਆਂ ਨੇ ਮੈਂ ਕਹਿ ਦੇਣਾ ਵੀ ਉਹ ਐਂ ਭੱਜ ਗਿਆ, ਇੱਧਰ ਭੱਜ ਗਿਆ।
ਹੂੰ।
ਦੋ ਤਿੰਨ ਵਾਰ ਤਾਂ ਮੈਨੂੰ ਚੁਕਵਾਤਾ ਸੀ ਪੁਲਿਸ ਵਾਲਿਆਂ ਨੂੰ।
ਅੱਛਾ, ਕਿਉਂ?
ਜੂਆ ਖੇਡਦਾ ਸੀ ਨਾ ਜੀ ਉਹ।
ਅੱਛਾ, ਤੁਹਾਨੂੰ ਵੀ ਦਾਅ ਤੇ ਲਾ ਦਿੰਦਾ ਸੀ?
ਨਹੀਂ, ਮੈਨੂੰ ਤਾਂ ਨਹੀਂ ਲਾਇਆ ਜੀ ਕਦੇ ਐਵੇਂ ਆਪਾਂ।
ਅੱਛਾ, ਫਿਰ ਪੁਲਿਸ ਕਿਉਂ ਚੱਕ ਕੇ ਲੈ ਗਈ ਤੁਹਾਨੂੰ?
ਜੋ ਘਰੋਂ ਚੀਜ਼ਾਂ ਲੈ ਕੇ ਜਾਂਦੇ, ਮੈਨੂੰ ਨਹੀਂ ਜੀ, ਉਹਨਾਂ ਨੂੰ।
ਅੱਛਾ ਅੱਛਾ।
ਹਾਂਜੀ, ਜੋ ਘਰੋਂ ਚੀਜ਼ਾਂ ਲੈ ਕੇ ਜਾਂਦਾ ਸੀ।
ਹੂੰ।
ਇਹ ਤਾਂ ਮੂੰਹ ਵਾਲੀਆਂ ਡਿੱਗਦੀਆਂ ਉੱਤੇ।
ਅੱਛਾ।
ਹਾਂਜੀ।
ਤੇ ਜਿਹੜੇ ਮਾਂ ਪਿਓ ਦੀ ਗੱਲ ਕਰਦੇ ਹਾਂ ਆਪਾਂ, ਮਾਂ ਪਿਓ ਇੰਨਾ ਕਿਵੇਂ ਨਿਰਦਈ ਹੋ ਸਕਦਾ ਹੈ?
ਪਤਾ ਨਹੀਂ ਜੀ ਕਿਵੇਂ, ਕਿਹੜਾ ਦਿਲ ਸੀ ਉਹਨਾਂ ਦੇ ਅੰਦਰ।
ਹੂੰ।
ਹੁਣ ਵੀ ਦਿਲ ਪੱਥਰੀ ਉਹਨਾਂ ਦੇ ਅੰਦਰ, ਹੁਣ ਵੀ ਨਹੀਂ ਪਿਘਲਿਆ।
ਅੱਛਾ। ਹੂੰ।
ਵੀ ਹੁਣ ਦੇਖੋ, ਮੈਂ ਦੂਜੀ ਮੈਰਿਜ ਕਰਵਾ ਲਈ ਤਾਂ ਵੀ ਉਹ ਖੁਸ਼ ਨਹੀਂ।
ਹੂੰ। ਹੂੰ। ਦੂਸਰੀ ਮੈਰਿਜ ਤੁਸੀਂ ਆਪਦੀ ਮਰਜ਼ੀ ਨਾਲ ਕਰਵਾਈ?
ਹਾਂਜੀ, ਜਦੋਂ ਕੋਈ ਹਾਲਾਤ।
ਪਹਿਲਾਂ ਵਾਲੀ ਤੁਹਾਡੀ ਮਾਂ ਪਿਓ ਦੀ ਮਰਜ਼ੀ ਨਾਲ ਹੋਈ ਸੀ?
ਹਾਂਜੀ, ਉਹ ਉਹਨਾਂ ਦੀ ਮਰਜ਼ੀ ਨਾਲ ਸੀ।
ਹੂੰ। ਨਹੀਂ, ਉਹ ਕਿਉਂ ਖੁਸ਼ ਨਹੀਂ ਵੀ ਕੀ ਚਾਹੁੰਦੇ ਆ ਉਹ ਵੀ ਤੁਹਾਡੀ ਲਾਈਫ ਉਵੇਂ ਸਟਰਗਲ 'ਚ ਹੀ ਰਵੇ?
ਨਹੀਂ, ਇਹ ਵੀ ਅੱਡ ਬਰਾਦਰੀ ਦੇ ਨਾ ਹੈਗੇ ਸੀ।
ਅੱਛਾ।
ਹਾਂਜੀ।
ਇੰਟਰਕਾਸਟ ਮੈਰਿਜ ਕਰਕੇ ਉਹ ਕਹਿੰਦੇ ਮਨਾ ਕਰਦੇ ਸੀ।
ਹਾਂਜੀ ਹਾਂਜੀ।
ਜਦੋਂ ਤੁਸੀਂ ਦੱਸ ਰਹੇ ਸੀਗੇ ਵੀ ਤੁਸੀਂ ਆਪਦੇ ਹਸਬੈਂਡ ਤੋਂ ਅਲੱਗ ਹੋ ਕੇ ਅ- ਆਪ ਇਕੱਲੇ ਰਹਿਣ ਲੱਗ ਗਏ, ਤੁਸੀਂ ਉਹਨਾਂ ਤੋਂ ਅਲੱਗ ਹੋ ਕੇ ਵੀ ਮਾਪਿਓ ਕੋਲੇ ਕਿਉਂ ਨਹੀਂ ਗਏ?
ਹਾਂਜੀ। ਮਾਂ ਪਿਓ ਨੇ ਰੱਖਿਆ ਹੀ ਨਹੀਂ ਜੀ।
ਅੱਛਾ।
ਬਸ ਉਹ ਇੱਕੋ ਹੀ ਗੱਲ ਉਹਨਾਂ ਨੇ ਸੀ ਵੀ ਤੇਰੇ ਜਵਾਕ ਨਹੀਂ ਰੱਖਣੇ ਅਸੀਂ,
ਹੂੰ।
ਵੀ ਅਸੀਂ ਤੇਰੇ ਜਵਾਕ ਨਹੀਂ ਰੱਖਣੇ, ਅਸੀਂ ਤੈਨੂੰ ਰੋਟੀ ਦੇ ਦਾਂਗੇ, ਇਹਨਾਂ ਨੂੰ ਨਹੀਂ ਦਿੰਦੇ। ਉਹਨਾਂ ਨੂੰ ਐ ਸੀ ਵੀ ਅਸੀਂ ਅੱਗੇ ਤੋਰ ਦਾਂਗੇ ਜੀ।
ਹੂੰ।
ਮਾਂ ਪਿਓ ਤਾਂ ਆਹੀ ਆ, ਹੋਰ ਤਾਂ ਕੁਛ ਹੱਲ ਹੀ ਨਹੀਂ ਹੋਣਾ ਸੀ ਫਿਰ ਉਹਨਾਂ ਦਾ।
ਹੂੰ, ਵੀ ਬੱਚਿਆਂ ਨਾਲ ਉਹਨਾਂ ਨੂੰ ਐਸੇ ਵੀ ਸ਼ਾਇਦ ਤੁਹਾਡੀ ਮੈਰਿਜ ਨਹੀਂ ਹੋ ਸਕਦੀ।
ਹਾਂਜੀ।
ਫਿਰ ਫਿਰ ਤੁਸੀਂ ਤੁਹਾਨੂੰ ਮਾਂ ਪਿਓ ਨੇ ਕਿਹਾ ਵੀ ਬੱਚੇ ਛੱਡ ਦਿਓ, ਫਿਰ ਤੁਸੀਂ ਕੀ ਡਿਸੀਜਨ ਲਿਆ?
ਨਹੀਂ, ਮੈਂ ਕਿਹਾ ਮੈਂ ਤੁਹਾਨੂੰ ਛੱਡ ਦੂੰਗਾ, ਇਹਦੇ ਮਾਂ ਪਿਓ ਨੂੰ ਕਿਹਾ, ਬੱਚੇ ਨਹੀਂ ਛੱਡਦੀ।
ਹੂੰ। ਅੱਛਾ।
ਤਾਂ ਕਰਕੇ।
ਇਸ ਲਈ ਫਿਰ ਤੁਸੀਂ ਬੱਚਿਆਂ ਨੂੰ ਲੈ ਕੇ ਫਿਰ ਕਿਸੇ ਜ਼ਿਮੀਂਦਾਰਾਂ ਦੇ ਘਰੇ ਆ ਕੇ ਕਿਰਾਏ ਤੇ ਰਹੇ?
ਹਾਂਜੀ। ਨਹੀਂ, ਉਹਨਾਂ ਦੇ ਘਰੇ ਪਹਿਲਾਂ ਮੈਂ ਗੋਹਾ ਕੂੜਾ ਕਰਦੀ ਸੀ, ਜਦੋਂ ਮਾਂ ਪਿਓ ਨੇ ਪਤਾ ਹੀ ਸੀ ਵੀ ਮਾਂ ਪਿਓ ਆਪਾਂ ਨੂੰ ਰੋਟੀ ਨਹੀਂ ਦੇ ਸਕਦੇ।
ਹੂੰ। ਹੂੰ।
ਫਿਰ ਮੈਂ ਆਪਦਾ ਕੰਮ ਕਰਨਾ ਸ਼ੁਰੂ ਕਰਤਾ ਸੀ, ਜ਼ਿਮੀਂਦਾਰਾਂ ਦੇ ਘਰੇ ਗੋਹਾ ਸਿੱਟ ਕੇ ਆਂਦੀ, ਲੱਸੀ ਲਿਆਂਦੀ, ਦੁੱਧ ਲਿਆਂਦੀ।
ਹੂੰ। ਹੂੰ।
ਵੀ ਇਹਨਾਂ ਦੇ ਬੱਚਿਆਂ ਦਾ ਢਿੱਡ ਤਾਂ ਭਰਨਾ ਪਊ। ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਮੰਮੀ ਕਿੱਥੋਂ ਲਿਆਂਦੀ ਆ, ਕੀ ਕਰਦੀ ਆ।
ਹੂੰ।
ਜੋ ਇਹਨਾਂ ਦੀ ਰੀਝ ਸੀ ਮੈਂ ਸਾਰੀ ਪੂਰੀ ਕੀਤੀ ਹੈ ਜੀ।
ਹੂੰ।
ਵੀ ਬੱਚਿਆਂ ਨੂੰ ਕਦੇ ਐ ਨਹੀਂ ਹੋਣ ਦਿੱਤਾ ਵੀ ਇਹਨਾਂ ਦੇ ਸਿਰ ਤੇ ਪਿਓ ਨਹੀਂ ਜਾਂ ਮੇਰੀ ਮਾਂ ਕੁਛ ਕਰ ਨਹੀਂ ਸਕਦੀ।
ਹੂੰ। ਜਦੋਂ ਤੁਸੀਂ ਉੱਥੋਂ ਅਲੱਗ ਹੋਏ ਉਦੋਂ ਬੱਚਿਆਂ ਦੀ ਉਮਰ ਕਿੰਨੀ ਸੀ?
ਛੋਟੀ ਵੱਡੀ ਕੁੜੀ ਤਾਂ ਤਿੰਨ ਸਾਲ ਦੀ ਸੀ, ਉਹ ਤਾਂ ਉਹਦੀ ਨਾਨਕੇ ਛੱਡਤੀ ਸੀ।
ਅੱਛਾ।
ਤੇ ਇਹਦੇ ਪਿਓ ਦਾ ਮੈਨੂੰ ਹਾਲਾਤਾਂ ਦਾ ਪਤਾ ਲੱਗ ਗਿਆ ਸੀ ਵੀ ਉਹ ਸਾਨੂੰ ਨਹੀਂ ਖਵਾ ਸਕਦਾ। ਉਹ ਤਾਂ ਸ਼ੁਰੂ ਤੋਂ ਹੀ ਆਪਦੇ ਨਾਨਕੇ ਰਹੀ ਆ।
ਹੂੰ।
ਦੂਜੇ ਬੱਚੇ ਕਦੇ ਮੇਰੇ ਨਾਲ ਹੁੰਦੇ ਸੀ, ਕਦੇ ਉੱਥੇ ਹੁੰਦੇ ਸੀ, ਕਦੇ ਮੇਰੇ ਨਾਲ ਹੁੰਦੇ ਸੀ, ਕਦੇ ਹੁੰਦੇ ਸੀ।
ਹੂੰ। ਤੇ ਉਹਨੂੰ ਰੱਖ ਲਿਆ ਸੀ ਨਾਨਕਿਆਂ ਨੇ ਫਿਰ?
ਹਾਂਜੀ। ਉਹ ਤਾਂ ਜਦੋਂ ਅਸੀਂ ਬਠਿੰਡੇ ਆਏ ਨਾ, ਉਦੋਂ ਇੱਥੇ ਆਈ ਆ ਉਹ ਕੁੜੀ, ਨਾਨਕੀ ਸੀ ਉਹ।
ਅੱਛਾ। ਹੂੰ। ਤੇ ਫਿਰ ਜਦੋਂ ਤੁਸੀਂ ਦੂਸਰੀ ਮੈਰਿਜ ਡਿਸਾਈਡ ਕੀਤੀ, ਉਹ ਕਿਵੇਂ ਡਿਸਾਈਡ ਕੀਤੀ ਆਪਦੇ ਮਰਜ਼ੀ ਨਾਲ?
ਮੈਂ ਸੀ ਜੀ, ਮੈਂ ਘਰ ਨਹੀਂ ਬਣਾ ਸਕੂੰਗੀ, ਮੈਂ ਬੱਚੇ ਪਾਲ ਨਹੀਂ ਸਕੂੰਗੀ।
ਹੂੰ।
ਬਹੁਤ ਦਿਮਾਗ 'ਤੇ ਗੱਲਾਂ ਆਉਂਦੀਆਂ ਸੀ
ਹੂੰ।
ਵੀ ਇਕੱਲੀ ਜਨਾਨੀ ਨੂੰ ਕੋਈ ਰਹਿਣ ਵੀ ਨਹੀਂ ਦਿੰਦਾ ਜੀ।
ਹੂੰ।
ਬਹੁਤ ਕੁਛ ਬੋਲਦੇ ਆ।
ਜਦੋਂ ਤੁਸੀਂ ਅਲੱਗ ਹੋ ਗਏ, ਫਿਰ ਅਲੱਗ ਹੋ ਕੇ ਕੰਮ ਕਰਦੇ ਹੋਗੇ, ਉਦੋਂ ਵੀ ਬਹੁਤ ਮੁਸ਼ਕਲਾਂ ਆਉਂਦੀਆਂ ਹੋਣੀਆਂ, ਜਿਵੇਂ ਤੁਸੀਂ ਕਿਹਾ ਵੀ ਇਕੱਲੀ ਜਨਾਨੀ ਨੂੰ ਤਾਂ ਲੋਕ ਰਹਿਣ ਨਹੀਂ ਦਿੰਦੇ, ਉਦੋਂ ਕੀ ਕੁਛ ਹੁੰਦਾ ਰਿਹਾ ਤੁਹਾਡੇ ਨਾਲ?
ਹਾਂਜੀ। ਵੈਸੇ ਤਾਂ ਰੱਬ ਦੀ ਕਿਰਪਾ ਨਾਲ ਮੈਂ ਕੰਮ ਕਰਦੀ ਸੀ, ਜ਼ਿਮੀਂਦਾਰਾਂ ਨੇ ਸਾਨੂੰ ਕਦੇ ਭੁੱਖਾ ਨਹੀਂ ਰਹਿਣ ਦਿੱਤਾ।
ਹੂੰ। ਹੂੰ।
ਵੀ ਆਪਣੇ ਮਾਂ ਬਾਪ ਨਾਲ ਤਾਂ ਆਪਣੇ ਜ਼ਿਮੀਂਦਾਰ ਹੀ ਚੰਗੇ ਰਹਿ ਗਏ ਜਿਹਨੇ ਸਾਡਾ ਢਿੱਡ ਭਰਤਾ।
ਹੂੰ।
ਬੱਚਿਆਂ ਨੂੰ ਲੀੜਾ ਕੱਪੜਾ ਦੇ ਦਿੰਦੇ ਸੀ ਉਹ,
ਹੂੰ।
ਵੀ ਕੋਈ ਚੱਪਲ ਜੋੜਾ ਦੇ ਦਿੰਦੇ ਸੀ। ਚਲੋ ਭਾਵੇਂ ਦੀ ਪੁਰਾਣੇ ਹੀ ਸੀ, ਉਹਨਾਂ ਦੇ ਬੱਚਿਆਂ ਦਾ ਹੀ ਸੀ, ਆਪਣੇ ਵਾਸਤੇ ਤਾਂ ਉਹ ਨਵਾਂ ਹੀ ਲੱਗਦਾ ਸੀ
ਹੂੰ। ਹੂੰ।
ਵੀ ਆਪਣੇ ਬੱਚੇ ਦਾ ਜਦੋਂ ਅੰਗ ਢੱਕਿਆ ਜਾਂਦਾ।
ਹੂੰ। ਇੰਨੀਆਂ ਅ, ਤੁਹਾਡੇ ਸੀ ਵੀ ਹੈ ਨਾ ਕੁੜੀਆਂ ਸੀਗੀਆਂ, ਤੇ ਕੁੜੀਆਂ ਹੋਣ ਕਰਕੇ ਤੁਹਾਨੂੰ ਹੋਰ ਵੀ ਔਖਾ ਹੋ ਜਾਂਦਾ ਹੋਣਾ।
ਹਾਂਜੀ। ਇਹੀ ਟੈਨਸ਼ਨ ਕਰਕੇ ਦੂਜਾ ਮੈਰਿਜ ਕਰਵਾਉਣੀ ਪੈ ਗਈ।
ਹੂੰ। ਦੂਜੀ ਮੈਰਿਜ ਜਦੋਂ ਤੁਸੀਂ ਡਿਸਾਈਡ ਕਰਦੇ ਹੋ, ਤੁਸੀਂ ਆਪਦੀ ਪਸੰਦ ਦਾ ਇੱਕ ਸ਼ਖਸ ਲੱਭਦੇ ਹੋ, ਤਾਂ ਫਿਰ ਬੱਚਿਆਂ ਨੇ ਕੀ ਰਿਐਕਸ਼ਨ ਕੀਤਾ? ਵੀ ਬੱਚਿਆਂ ਨੇ ਨਹੀਂ ਕਿਹਾ ਵੀ ਮੰਮੀ ਹੁਣ ਤੂੰ ਰਹਿਣ ਦੇ?
ਨਹੀਂ, ਅੱਜ ਤੱਕ ਵੀ ਨਹੀਂ ਕਿਹਾ ਇਹਨਾਂ ਨੇ ਤਾਂ ਕੁਛ ਵੀ।
ਹਾਂ। ਹੂੰ। ਹੂੰ।
ਮੈਂ ਕਈ ਦਿਨ ਹੋ ਗਏ, ਮੈਂ ਉਦੋਂ ਵੀ ਸੋਚਣ ਬੈਠ ਗਈ, ਮਾਂ ਭੈਣ ਭਾਈ ਛੱਡ ਤੇ, ਮਾਂ ਪਿਓ ਛੱਡਤਾ, ਪਿੰਡ ਛੱਡਤਾ, ਵੀ ਗਲਤ ਕੀਤਾ।
ਹੂੰ।
ਜੋ ਮੇਰੀ ਹੁਣ ਵਿਚਾਲੜੀ ਕੁੜੀ ਆ, ਉਹ ਕਹਿੰਦੀ ਮੰਮੀ ਕੀ ਗਲਤ ਕੀਤਾ ਤੂੰ?
ਹੂੰ।
ਕੁਛ ਵੀ ਗਲਤ ਨਹੀਂ ਕੀਤਾ।
ਤੁਸੀਂ ਹ- ਅ- ਅੱਜ ਵੀ ਆਪਦੇ ਮਾਪਿਓ ਭੈਣ ਭਰਾਵਾਂ ਨੂੰ ਚੇਤੇ ਕਰਦੇ ਹੋ?
ਕਰਦੇ ਆ ਕਦੇ ਕਦੇ।
ਜਦੋਂ ਉਹਨਾਂ ਨੇ ਤੁਹਾਡੇ ਨਾਲ ਤੁਹਾਡਾ ਬਾਂਹ ਨਹੀਂ ਫੜੀ, ਫਿਰ ਵੀ ਤੁਹਾਨੂੰ ਚੇਤੇ ਆਉਂਦੇ?
ਕਦੇ ਕਦੇ ਯਾਦ
ਇੱਕ ਔਰਤ ਜਾਂ ਕੁੜੀ ਕਹਿ ਦਈਏ ਹਨਾ, ਛੱਡ ਨਹੀਂ ਸਕਦੀ ਆਪਦੇ ਮਾਪੇ, ਚਾਹੇ ਜਿੰਨੇ ਮਰਜ਼ੀ ਦੁੱਖ ਦੇਣ ਉਹਨੂੰ ਹਨਾ।
ਕਦੇ ਕਦੇ ਯਾਦ ਆ ਜਾਂਦੇ, ਫਿਰ ਮਨ ਜਾ ਸਮਝਾ ਲੈਂਦੇ ਵੀ ਤੈਨੂੰ ਇੰਨਾ ਕੁੱਟਿਆ, ਇੰਨਾ ਮਾਰਿਆ।
ਤੁਹਾਨੂੰ ਕੁੱਟਮਾਰ ਕਿਹੜੀ ਗੱਲੋਂ ਕਰਦੇ ਸੀ ਤੁਹਾਡੀ?
ਬਸ ਉਹ ਇਹੀ ਕਹਿੰਦੇ ਸੀ ਵੀ ਇਹਦੇ ਨਾਲ ਰਿਸ਼ਤਾ ਨਾ ਜੋੜ।
ਹੂੰ। ਵੀ ਇਹਨਾਂ ਦੀ ਕਾਸਟ ਹੋਰ ਹੈ ਇਸ ਕਰਕੇ।
ਹਾਂਜੀ।
ਤੇ ਜਿਹੜੀ ਕਾਸਟ ਚ ਉਹਨਾਂ ਨੇ ਕੀਤਾ ਸੀ ਉਹਦੇ ਨਾਲ ਉਹ ਤੁਹਾਨੂੰ ਸੁੱਖ ਨਹੀਂ ਦੇ ਸਕਿਆ, ਤੇ ਜਿਹੜਾ ਸੁੱਖ ਦੇ ਰਿਹਾ ਸੀ ਉਹਦੀ ਕਾਸਟ ਕਰਕੇ ਹੀ ਰੋਕਿਆ ਜਾ ਰਿਹਾ ਸੀ, ਤੁਹਾਨੂੰ ਕੁੱਟਮਾਰ ਹੁੰਦੀ ਸੀ।
ਮੇਰੀ ਉਹ ਸਾਡੀ, ਹਾਂਜੀ ਹਾਂਜੀ। ਉਹ ਕਹਿੰਦੇ ਵੀ ਸਾਡੀ ਬਦਨਾਮੀ ਹੁੰਦੀ ਹੈ ਇਸ ਗੱਲ 'ਚ।
ਹੂੰ।
ਉਹਨਾਂ ਨੇ ਵੀ ਤਾਂ ਮੈਰਿਜਾਂ ਕਰਵਾਈ ਹੈ ਨਾ, ਇਸ ਗੱਲ ਦੀ ਫਿਰ ਮੈਨੂੰ ਵੀ ਖੁੰਦਕ ਚੜ ਗਈ
ਹੂੰ।
ਵੀ ਮਾਂ ਬਾਪ ਨੇ ਤਿੰਨ ਭੈਣਾਂ ਦਾ ਮਨ ਪਸੰਦ ਕੀਤਾ, ਵੀ ਉਦੋਂ ਨਹੀਂ ਬਦਨਾਮੀ ਹੋਈ ਉਹਨਾਂ ਦੀ।
ਹੂੰ।
ਉਹ ਤਾਂ ਕੁਮਾਰੀਆਂ ਨੇ ਮੈਰਿਜ ਕੀਤੀ ਹੈ, ਮੇਰੇ ਤਾਂ ਤਿੰਨ ਬੱਚੇ ਸੀ ਨਾ, ਮੈਂ ਤਾਂ ਇਹਨਾਂ ਵਾਸਤੇ ਕਦਮ ਚੱਕਿਆ ਆਪਦਾ, ਉਹਨਾਂ ਦੇ ਫਿਰ ਵੀ ਨਹੀਂ ਦਿਮਾਗ 'ਚ ਵੜੀ।
ਹੂੰ। ਹੂੰ। ਹਾਂ ਵੀ ਤੁਸੀਂ ਤਿੰਨ ਬੱਚਿਆਂ ਨੂੰ, ਧੀਆਂ ਨੂੰ ਲੈ ਕੇ ਕਿੱਥੇ ਜਾਂਦੇ, ਕਿ ਇਕੱਲੀ ਔਰਤ ਇੱਕ ਕਿਵੇਂ ਤਿੰਨ ਧੀਆਂ ਨੂੰ ਪਾਲਦੀ?
ਹਾਂਜੀ,
ਕਿਉਂਕਿ ਅੱਜ ਕੱਲ੍ਹ ਸਮਾਂ ਖਰਾਬ ਹੈ ਧੀਆਂ ਦਾ। ਤੁਸੀਂ ਕੰਮ ਕਰਦੇ ਕਿ ਧੀਆਂ ਦੀ ਰਾਖੀ ਕਰਦੇ?
ਬਸ ਇਹੀ ਹਿੰਡ ਮੇਰੀ ਸੀ ਜੀ ਵੀ ਰਹਿਣਾ ਤਾਂ ਉਸ ਬੰਦੇ ਨਾਲ ਹੀ ਰਹਿਣਾ।
ਹੂੰ। ਉਹਨੇ ਵੀ ਬਹੁਤ ਸਾਥ ਦਿੱਤਾ ਵੀ।
ਹਾਂਜੀ, ਉਹ ਤੁਹਾਨੂੰ ਦੱਸ ਕੇ ਨਹੀਂ ਗਏ, ਮੈਰਿਜ ਤਾਂ ਉਹਨਾਂ ਦੀ ਵੀ ਹੋਈ ਸੀ
ਹੂੰ। ਅੱਛਾ।
ਤੇ ਦੋ ਬੱਚੇ ਉਹਨਾਂ ਦੇ,
ਹੂੰ।
ਪਰ ਉਹਨੇ ਸਾਡੇ ਵਾਸਤੇ ਬੱਚੇ ਵੀ ਛੱਡ,
ਅੱਛਾ, ਉਹਨੇ ਸਾਰਾ ਕੁਝ ਛੱਡ ਦਿੱਤਾ।
ਸਾਰਾ ਕੁਝ ਤਾਕਤ ਹੈ
ਹੂੰ।
ਵੀ ਸਾਡੇ ਵਾਸਤੇ ਨਾ ਉਹ ਰੱਬ ਬਣ ਕੇ ਆਏ ਨੇ ਜੀ ਜ਼ਿੰਦਗੀ ਦੇ ਵਿੱਚ।
ਹੂੰ।
ਚਲੋ ਹੁਣ ਦਿਹਾੜੀ ਹੀ ਕਰਦਾ ਭਾਵੇਂ, ਸਾਨੂੰ ਕੋਈ ਚੀਜ਼ ਵੀ ਨਾ, ਸਾਨੂੰ ਵੀ ਮੈਂ ਘਰਾਂ 'ਚ ਕੰਮ ਕਰਦੀ ਹਾਂ, ਵੀ ਉਹ ਕਹਿੰਦੇ ਤੂੰ ਅਟੈਕ ਦੀ ਮਰੀਜ਼ ਆ, ਵੀ ਤੂੰ ਕੰਮ ਨਾ ਕਰ।
ਹੂੰ।
ਪਹਿਲਾਂ ਮੈਨੂੰ ਦੋ ਅਟੈਕ ਹੋ ਚੁੱਕੇ ਨੇ।
ਹੂੰ।
ਫਿਰ ਮੈਂ ਕਹਿੰਦੀ ਜੇ ਮੈਂ ਘਰੇ ਰਹੂੰਗੀ ਤਾਂ ਮੇਰੇ ਦਿਮਾਗ ਤੇ ਟੈਨਸ਼ਨ ਪਊਗੀ, ਵੀ ਮੈਂ ਉਹਦਾ ਅੱਧਾ ਦਿਨ ਮੈਂ ਆਪਦਾ ਹੱਸ ਖੇਡ ਕੇ ਟੱਪ ਜਾਂਦਾ ਮੇਰਾ।
ਹੂੰ। ਹੂੰ।
ਇੰਨੇ ਦੁੱਖ ਹੋਣ ਦੇ ਬਾਵਜੂਦ ਫਿਰ ਜ਼ਿੰਦਗੀ ਕਿਵੇਂ ਤੁਸੀਂ ਚਲਾ ਰਹੇ ਹੋ?
ਬਸ ਉਹਨਾਂ ਨੂੰ ਦੇਖ ਕੇ ਜੀ, ਬੱਚਿਆਂ ਨੂੰ ਦੇਖ ਕੇ।
ਹੂੰ
ਬਸ ਹੁਣ ਵੀ ਇਹ ਬੱਚੇ ਹੀ ਰੱਬ ਆ, ਉਹ ਰੱਬ ਨੇ।
ਹੂੰ ਕਦੇ ਮਹਿਸੂਸ ਕਰਦੇ ਹੋ ਵੀ ਉਹ ਜ਼ਿੰਦਗੀ ਤੇ ਅੱਜ ਵਾਲੀ ਜ਼ਿੰਦਗੀ 'ਚ ਫਰਕ ਮਹਿਸੂਸ ਹੁੰਦਾ ਪਹਿਲਾਂ ਵਾਲੀ?
ਪਹਿਲਾਂ ਵਾਲੀ ਤਾਂ ਨਰਕ ਸੀ ਜੀ, ਹੁਣ ਸਹੀ ਆ।
ਹੂੰ
ਹੁਣ ਜੋ ਚੀਜ਼ ਆਉਂਦੀ ਆ ਖਾਣ ਪੀਣ ਵਾਲੀ, ਜੋ ਵਿਚਾਰੇ ਤੋਂ ਜੋ ਵੀ ਸਰਦਾ ਜੀ, ਵੀ ਇੰਨੇ ਬੱਚਿਆਂ ਨੂੰ ਰੈਂਟ ਤੇ ਰਹਿਣਾ, ਕਿਰਾਇਆ ਵੀ ਭਰਨਾ ਉਹਨਾਂ ਨੇ, ਵੀ ਜੋ ਉਹਨਾਂ ਤੋਂ ਸਰਦਾ ਵਿਚਾਰੇ ਉਹ ਦੇ ਦਿੰਦੇ ਲਿਆ ਕੇ।
ਹੂੰ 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 ਜ਼ਿੰਦਗੀ 'ਚ ਜੇਕਰ ਤੁ- ਆਪਾਂ ਕਹੀਏ ਵੀ ਔਰਤ ਦੀ ਜ਼ਿੰਦਗੀ ਹਮੇਸ਼ਾ ਕਿਸੇ ਨਾ ਕਿਸੇ ਦੇ ਅਧੀਨ ਹੀ ਰਹਿੰਦੀ ਹੈ, ਹਨਾ?
ਹਾਂਜੀ।
ਵੀ ਪਹਿਲਾਂ ਮਾਪੇ ਉਹਦੀ ਅਹ, ਕਰਦੇ ਆ ਵੀ ਤੂੰ ਉਹਨੂੰ ਜਿੱਥੇ ਮਰਜ਼ੀ ਤੋਰ ਦਿੰਦੇ, ਉਹਦੀ ਹਾਂ ਨਹੀਂ ਪੁੱਛਦੇ, ਫਿਰ ਉਹਦੇ ਪਤੀ ਦੀ।
ਹਾਂਜੀ,
ਤੇ ਜੇਕਰ ਔਰਤ ਕੋਈ ਸਟੈਪ ਆਪਦੀ ਆਜ਼ਾਦੀ ਦਾ ਚੱਕਦੀ ਹੈ ਤਾਂ ਉਹਨੂੰ ਫਿਰ ਮਾੜੀ ਕਹਿੰਦੇ ਆ।
ਇਹ ਤਾਂ ਹੈ ਹੀ।
ਤੁਹਾਡੇ ਨਾਲ ਵੀ ਉਵੇਂ ਹੀ ਹੋਏ, ਤੁਹਾਡੇ ਮਾਪਿਆਂ ਨੇ ਵੀ ਤੁਹਾਡਾ ਜ਼ਿੰਦਗੀ ਜੋ ਫੈਸਲਾ ਲਿਆ ਵਿਆਹ ਦਾ ਉਹ ਸਹੀ ਨਹੀਂ ਰਿਹਾ, ਫਿਰ ਉਹ ਤੁਹਾਡੇ ਪਤੀ ਨੇ ਬਾਰਾਂ ਸਾਲ ਤੁਹਾਡੇ ਨਾਲ ਕੀ ਕੁਛ ਕੀਤਾ, ਫਿਰ ਹੁਣ ਜੇ ਤੱਕ ਤੁਸੀਂ ਆਪ ਸੋਚ ਲਿਆ ਤਾਂ ਤੁਹਾਨੂੰ ਸਾਰਾ ਕੁਝ।
ਹਾਂਜੀ। ਹੁਣ ਇਹਨਾਂ ਨੇ ਆਪਦੇ ਘਰ ਤੋਂ ਚੋਰੀ ਮੈਨੂੰ ਮੇਰੇ ਘਰੇ ਮਕਾਨ ਵੀ ਬਣਾ ਕੇ ਦਿੱਤਾ ਇਹਨਾਂ ਨੇ ਪਿੰਡ।
ਹੂੰ ਅੱਛਾ।
ਇਹਨਾਂ ਨੇ ਮੈਨੂੰ ਮਕਾਨ ਬਣਾ ਕੇ ਦਿੱਤਾ ਜਦੋਂ ਆਪਦੇ ਘਰੇ ਰਹਿੰਦੇ ਸੀ, ਵੀ ਤੂੰ ਕੁੜੀਆਂ ਨੂੰ ਲੈ ਕੇ ਕਿੱਥੇ ਫਿਰੇਂਗੀ, ਕਿੱਥੇ ਜਾਏਂਗੀ।
ਹੂੰ ਹੂੰ
ਉਹਨਾਂ ਨੇ ਫੇਰ ਵੀ ਨਹੀਂ ਸੋਚਿਆ ਗਿਆ ਉਹਨਾਂ ਤੋਂ ਵੀ ਜੋ ਬੰਦਾ ਮਕਾਨ ਦੇ ਕੇ ਇਹਨਾਂ ਨੂੰ ਅੰਦਰ ਬਾੜ ਸਕਦਾ, ਰੈਂਟ ਤੇ ਰਵਾਂਗੇ, ਕੋਈ ਬੰਦਾ ਕਿੱਦਾਂ ਦਾ ਹੁੰਦਾ, ਕੋਈ ਬੰਦਾ ਕਿੱਦਾਂ ਦਾ ਹੁੰਦਾ, ਵੀ ਕੁੜੀਆਂ ਲੈ ਕੇ ਕਿੱਥੇ ਫਿਰੂਗੀ ਇਹ।
ਹੂੰ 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 ਹੂੰ
ਫੇਰ ਵੀ ਨਹੀਂ ਸੋਚਿਆ ਉਹਨਾਂ ਨੇ।
ਤੇ ਇਹ ਜਦੋਂ ਉਹ ਫਿਰ ਸਾਰਾ ਕੁਝ ਛੱਡ ਕੇ ਆਏ ਤੁਸੀਂ ਉਹ ਵੀ ਮਕਾਨ ਵੀ?
ਹਾਂਜੀ ਹਾਂਜੀ ਹਾਂ, ਉੱਥੇ ਪਏ, ਲੋਕ ਲੱਗਿਆ ਹੋਇਆ, ਬੰਦ ਪਿਆ।
ਹੂੰ ਅੱਛਾ, ਤੁਸੀਂ ਉੱਥੇ ਵਾਪਸ ਜਾਣ ਬਾਰੇ ਸੋਚਦੇ ਹੋ ਵੀ ਵਾਪਸ ਜਾਈਏ?
ਇਹ ਕਹਿੰਦੇ ਤਾਂ ਹੈਗੇ, ਮੈਂ ਤਾਂ ਕਈ ਵਾਰੀ ਕਹਿ ਦਿੰਦੀ ਆਪਾਂ ਰੈਂਟ ਤੇ ਰਹਿੰਦੇ ਆ, ਵੀ ਆਪਾਂ ਨੂੰ ਉਹਨਾਂ ਨੂੰ ਪਿੰਡ ਵਾਲਿਆਂ ਨੇ ਆਪਣੇ ਬਾਹਰ ਕੱਢਤਾ, ਆਪਾਂ ਜੋ ਪਹਿਲਾਂ ਨਹੀਂ ਹਾਰੇ ਆਪਾਂ ਹੁਣ ਵੀ ਨਹੀਂ ਹਾਰਦੇ,
ਹੂੰ
ਹੁਣ ਵੀ ਨਹੀਂ ਹਾਰਦੇ। ਇਹ ਕਹਿੰਦੇ ਆਪਾਂ ਬਣਾਵਾਂਗੇ ਮਕਾਨ ਵਧੀਆ ਬਣਾ ਕੇ ਫਿਰ ਜਾਵਾਂਗੇ। ਇਹ ਕੰਮ ਸਿੱਖਦੇ ਆ ਟਾਈਲਾਂ ਦਾ, ਵੀ ਜਦੋਂ ਮੈਂ ਖੁਦ ਬਣ ਗਿਆ ਵੀ ਉਦੋਂ ਚੱਲਾਂਗੇ।
ਹੂੰ ਤੇ ਪਿੰਡ ਵਾਲਿਆਂ ਨੇ ਬਾਹਰ ਤੁਹਾਨੂੰ ਸਾਰੇ ਪਿੰਡ ਵਾਲਿਆਂ ਨੇ ਕਿਹਾ ਵੀ ਤੁਸੀਂ ਇੱਥੇ ਨਹੀਂ ਰਹਿਣਾ ਜੇ ਵਿਆਹ ਕਰਾਉਣਾ ਤਾਂ?
ਉਹ ਨਾਲ ਮੇਰੀਆਂ ਭੈਣਾਂ ਰਹਿੰਦੀਆਂ ਨੇ ਨਾ ਮੇਰੀ ਮਾਂ ਦੇ ਘਰੇ, ਮਕਾਨ ਤਾਂ ਉਹਨਾਂ ਦੇ ਅਲੱਗ ਹੀ ਆ, ਵੀ ਉਹਨਾਂ ਨੇ ਜੇ ਗਲੀ ਗੁਆਂਢ ਵਾਲਿਆਂ ਨੂੰ ਕਿਹਾ ਤਾਂ ਹੀ ਉਹਨਾਂ ਨੇ ਚੱਕਿਆ, ਤਾਂ ਕੋਈ ਕੱਢ ਨਹੀਂ ਸਕਦਾ ਨਾ।
ਹੂੰ ਹੂੰ
ਜਦੋਂ ਘਰ ਦੇ ਹੀ ਕੁੱਟਣ ਲੱਗ ਗਏ, ਮਾਂ ਪਿਓ ਕੁੱਟਣ ਲੱਗ ਗਏ, ਫਿਰ ਗੁਆਂਢ ਨੇ ਤਾਂ ਕੁੱਟਣਾ ਹੀ ਕੁੱਟਣਾ।
ਹੂੰ
ਉਹ ਕਹਿੰਦੇ ਅਸੀਂ ਬਰਾਦਰੀ ਦਾ ਵੀ ਅੱਡ ਜਾਤ ਦਾ ਅਸੀਂ ਗਲੀ 'ਚ ਰਹਿਣ ਨਹੀਂ ਦੇਣਾ।
ਅੱਛਾ, ਫਿਰ ਤੁਸੀਂ ਇੰਨਾ ਸਾਰਾ ਛੱਡ ਕੇ ਇੰਨੀ ਦੂਰ ਆ ਕੇ ਬੈਠੇ।
ਹਾਂਜੀ।
ਤੇ ਤੁਹਾਡੀ ਜਿਹੜੀ ਪ੍ਰਾਪਰਟੀ ਉੱਥੇ ਉਵੇਂ ਹੀ ਪਈ ਆ ਉਹ?
ਹਾਂਜੀ। ਨਹੀਂ, ਉਹ ਹੁਣ ਪਿੱਛੇ ਜੀ ਮੰਗਦੇ ਸੀ ਮੈਥੋਂ ਮੇਰੇ ਕਾਗਜ਼, ਪਰ ਅਸੀਂ ਦਿੱਤੇ ਨਹੀਂ ਹੈਗੇ।
ਹੂੰ। ਉਹ ਵੀ ਤੁਹਾਡੇ ਘਰ ਦੇ ਮੰਗਦੇ ਆ?
ਹਾਂ, ਉਹ ਮੇਰੇ ਮਾਂ ਪਿਓ ਮੰਗਦੇ ਸੀ।
ਹੂੰ। ਉਹ ਕੀ ਚਾਹੁੰਦੇ ਆ ਵੀ ਉਹ ਉਹਨੂੰ ਸੇਲ ਕਰ ਦੇਣ?
ਬਸ।
ਉਹ ਤਾਂ ਤੁਹਾਡੀ ਆਪਦੀ ਹੈ।
ਹਾਂਜੀ ਹਾਂ, ਮੇਰੇ ਨਾਮ ਤੇ ਹੀ।
ਹੂੰ। ਹੋਰ ਕੋਈ ਗੱਲ ਹੈ ਦਿਲ 'ਚ ਜੋ ਕਹਿਣੀ ਹੋਵੇ?
ਬਸ ਇਹ ਕਹਿੰਦੇ ਤੈਨੂੰ ਨੱਚਣ ਦਾ ਸ਼ੌਂਕ ਸੀ, ਤੈਨੂੰ ਰੀਲਾਂ ਬਣਾਉਣ ਦਾ ਸ਼ੌਂਕ ਸੀ, ਉਹ ਸ਼ੌਂਕ ਤੇਰਾ ਮੈਂ ਪੂਰਾ ਕਰੂੰਗਾ।
ਹੂੰ।
ਜੋ ਕੱਪੜਾ ਪਾਣਾ ਪਾ, ਜੋ ਵੀ ਤੇਰੇ ਦਿਲ ਚ ਆਉਂਦਾ।
ਹੂੰ।
ਬਸ ਇੱਕ ਵੀ ਮੈਥੋਂ ਬਿਨ ਪੁੱਛੇ ਨਾ ਜਾਈ ਕਿਤੇ ਵੀ।
ਹੂੰ।
ਮੈਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਅੱਜ ਤੂੰ ਇੱਥੇ ਗਈ ਆ।
ਹੂੰ।
ਵੀ ਜੋ ਬੰਦਾ ਐਂ ਲੱਗਦਾ ਵੀ ਉਹ ਬੰਦਾ ਨੇਚਰ ਦਾ ਨਹੀਂ ਸਹੀ ਹੈਗਾ, ਵੀ ਉਹਦੇ ਨਾਲ ਨਹੀਂ ਰਹਿਣਾ, ਉੱਠਣਾ ਬੈਠਣਾ।
ਹੂੰ। ਹੂੰ।
ਕਿਸੇ ਦੇ ਘਰੇ ਮੰਗਣ ਨਹੀਂ ਜਾਣਾ, ਜੇ ਭੁੱਖੀ ਆ ਤਾਂ ਘਰੇ ਭੁੱਖੀ ਬੈਠੀ ਰਹੇ, ਕਿਸੇ ਨੂੰ ਸ਼ੋਅ ਨਹੀਂ ਕਰਨਾ।
ਹੂੰ। ਤੇ ਇੰਸਟਾਗ੍ਰਾਮ ਤੇ ਕਿਵੇਂ ਆਏ ਫਿਰ ਵੀ ਰੀਲਾਂ ਬਣਾਉਣ ਦਾ, ਕਿ ਉਹ ਬਚਪਨ ਵਾਲਾ ਸ਼ੌਂਕ ਫਿਰ?
ਬਚਪਨ ਵਾਲਾ ਸ਼ੌਂਕ ਇਹਨਾਂ ਨੂੰ ਮੈਂ ਦੱਸਿਆ ਸੀ ਐਂ ਕਰਕੇ ਵੀ ਇਸ ਗੱਲੋਂ ਵਿਆਹ ਹੋਇਆ ਮੇਰਾ।
ਹੂੰ।
ਤੇ ਕਹਿੰਦੇ ਹੁਣ ਤੂੰ ਪੂਰਾ ਕਰ ਸਕਦੀ ਆਂ ਆਪਦਾ। ਇਹਨਾਂ ਨੇ ਮੈਨੂੰ ਦੀਵਾਲੀ ਤੇ ਮੋਬਾਇਲ ਗਿਫਟ ਕਰਕੇ ਦਿੱਤਾ ਵੀ ਹੁਣ ਤੂੰ ਸਪੈਸ਼ਲੀ ਰੀਲਾਂ ਵਾਸਤੇ ਇਹਨਾਂ ਨੇ ਮੈਨੂੰ ਫੋਨ ਲਿਆ ਕੇ ਦਿੱਤਾ ਬਾਈ ਹਜ਼ਾਰ ਦਾ,
ਹੂੰ। ਹੂੰ।
ਵੀ ਆਪਦਾ ਸ਼ੌਂਕ ਤੂੰ ਹੁਣ ਪੂਰਾ ਕਰ।
ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।